ਆਫ ਸੁਪਰੀਮ ਕੋਰਟ। ਮੈਨੂੰ ਪੂਰਾ ਵਿਸ਼ਵਾਸ ਹੈ ਕਿ ਸਰਕਾਰ ਵੀ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਨੂੰ ਇਨ ਬਿਨ ਪਾਲਣਾ ਕਰੂਗੀ ਔਰ ਕੱਲ ਤੱਕ ਇਸ ਇਨਵੈਸਟੀਗੇਸ਼ਨ ਨੂੰ ਕੰਪਲੀਟ ਕਰੂਗੀ।
ਸਰ, ਕੱਲ ਕਿੰਨੇ ਕਿੰਨੇ ਵਜੇ ਬੁਲਾਇਆ? ਕੋਈ ਟਾਈਮ ਵਗੈਰਾ ਦਿੱਤਾ ਹੈਗਾ ਜੀ?
ਇਹ ਤਾਂ ਕੋਰਟ ਨੇ ਰੱਖਿਆ ਹੋਇਆ ਜੀ। ਸਾਨੂੰ ਇਸ ਗੱਲ ਦੀ ਤਸੱਲੀ ਹੈ, ਦੇਖੋ ਕਿ ਕੋਰਟ ਨੇ ਅਸੀਂ ਕੋਰਟ ਨੂੰ ਇਹ ਕਿਹਾ ਮੇਰੇ ਵਕੀਲਾਂ ਨੇ ਕਿ ਜਨਾਬ, ਟਾਈਮ ਤੇ ਸਮਾਂ ਤੁਸੀਂ ਮੁਕੱਰਰ ਕਰ ਦਿਓ, ਅਸੀਂ ਪਹੁੰਚਾਂਗੇ, ਮਗਰ ਹਾਂ, ਇਹ ਗੱਲ ਜ਼ਰੂਰ ਕਹਿ ਦਿਓ ਕਿ ਇਨਵੈਸਟੀਗੇਸ਼ਨ ਕੰਪਲੀਟ ਕਰ ਦੇਣ। ਵੇਖੋ, ਮਜ਼ਾਕ ਨਹੀਂ ਹੈ, ਬੇਨਤੀ ਸੁਣਿਓ, ਬੇਨਤੀ ਸੁਣਿਓ, ਮਜ਼ਾਕ ਨਹੀਂ ਹੈ। 2013 ਦੇ ਕੇਸ ਹੈ, ਕੇਸ ਤਾਂ ਕੋਰਟਾਂ 'ਚ ਨਿਬੜ ਗਏ, ਠੀਕ ਹੈ ਜੀ। ਅੱਜ 2025 ਚੜ ਗਈ ਹੈ ਔਰ ਮੇਰੇ ਤੇ ਜਦੋਂ ਚਾਰ ADGP ਬਦਲ ਕੇ, ਤਿੰਨ DGP ਬਦਲ ਕੇ, AG ਬਦਲ ਕੇ ਇਹ ਕੇਸ ਦਰਜ ਹੋਇਆ ਚਟੋਪਾਧਿਆਇ ਤੋਂ, ਉਸ ਸਮੇਂ ਨੂੰ ਵੀ 4 ਸਾਲ ਬੀਤ ਗਏ ਆ। 21 ਦਾ ਸੀ, ਅੱਜ 25 ਚੜ ਗਈ ਹੈ। ਸੋ ਬਟ ਆਬਵੀਅਸਲੀ ਕੋਈ ਕੇਸ ਨੂੰ ਤੁਸੀਂ ਸਿਆਸੀ ਬਦਲਾਖੋਰੀ ਕਰਕੇ ਇੰਨਾ ਲੰਮਾ ਚਿਰ ਨਹੀਂ ਕਿਸੇ ਨਾਲ, ਜੋ ਕੋਈ ਫੈਕਟਸ ਹੈ ਰੱਖੋ, ਕਿਉਂਕਿ ਜਦੋਂ ਮੈਨੂੰ ਜ਼ਮਾਨਤ ਵੀ ਮਿਲੀ ਸੀ ਆਨਰੇਬਲ ਹਾਈ ਕੋਰਟ ਦੇ ਡਬਲ ਬੈਂਚ ਤੋਂ, ਉਦੋਂ ਵੀ ਕਿਹਾ ਗਿਆ ਸੀਗਾ, ਆਨਰੇਬਲ ਕੋਰਟ ਨੇ ਇਹ ਰਿਕਾਰਡ ਕੀਤਾ ਕਿ ਭਾਈ there is no evidence, ਜਿਹੜਾ ਐਵੀਡੈਂਸ ਤੁਸੀਂ ਰੱਖ ਰਹੇ ਹੋ ਬਿਲਕੁਲ ਫਰੇਲ ਹੈ, ਨਾਟ ਕ੍ਰੈਡੀਬਲ ਹੈ, ਕੋਈ ਰਿਕਵਰੀ ਕੁਛ ਨਹੀਂ। ਮਜ਼ਾਕ ਥੋੜੀ ਹੈ ਕਿ ਤੁਸੀਂ ਸਿਆਸੀ ਬਦਲਾਖੋਰੀ 'ਚ ਜਿੱਥੇ ਮਰਜ਼ੀ NDPS ਦੇ ਪਰਚੇ ਬਣਾ ਦਿਓਗੇ ਤੇ ਠੋਕ ਦਿਓਗੇ। ਇਸ ਲਈ ਇਹ ਕੋਰਟ 'ਚ ਵੀ ਸੈਟਲ ਹੋਇਆ ਔਰ ਮੈਨੂੰ ਆਸ ਹੈ, ਉਮੀਦ ਹੈ ਕਿ ਹੁਣ ਸਰਕਾਰ ਨੂੰ ਇਨਵੈਸਟੀਗੇਸ਼ਨ ਕੰਪਲੀਟ ਕਰਨੀ ਪੈਣੀ ਹੈ, ਇੱਥੇ ਸਿਆਸਤ ਨਹੀਂ ਖੇਡ ਪਾਉਣਗੇ। ਇਹੀ ਮੈਂ ਚਾਹੁੰਦਾ ਕਿ ਬੜੀ ਸਿਆਸਤ ਖੇਡ ਲਈ ਭਾਈ।
ਮਜੀਠੀਆ ਸਾਹਿਬ, ਤੁਹਾਨੂੰ ਲੱਗਦਾ ਵੀ ਜਿਸ ਤਰ੍ਹਾਂ ਇਸ ਕੇਸ ਦੇ ਵਿੱਚ ਲਗਾਤਾਰ ਬੁਲਾਇਆ ਜਾ ਰਿਹਾ ਪਰ ਸਿੱਟਾ ਕੋਈ ਨਿਕਲ ਨਹੀਂ ਰਿਹਾ, ਭਗਵੰਤ ਮਾਨ ਆਪਣੀ ਛਵੀ ਬਚਾਉਣ ਦੇ ਲਈ ਤੁਹਾਨੂੰ ਵਾਰੀ-ਵਾਰੀ
ਅੱਜ ਦੇਖੋ, ਅੱਜ ਕੋਈ ਇਹੋ ਜਿਹੀ ਗੱਲ ਨਹੀਂ ਕਰਨੀ। ਇਹ ਆਰਡਰ ਸੁਪਰੀਮ ਕੋਰਟ ਦੇ ਡਾਇਰੈਕਸ਼ਨਸ ਤੇ ਮੈਂ ਆਇਆ, ਅਸੀਂ ਆਪ ਕਿਹਾ, ਇਸ ਲਈ ਅੱਜ ਕੁਝ ਨਹੀਂ ਕਹਿਣਾ।
ਕੱਲ ਫੇਰ ਆਉਂਗੇ?
ਕੱਲ ਫੇਰ ਆਵਾਂਗੇ, ਕੱਲ ਫੇਰ ਤੁਹਾਡੇ ਦਰਸ਼ਨ ਕਰਾਂਗੇ। ਤੇ ਮੈਂ ਤਾਂ ਅੱਗੇ ਕਿਹਾ, ਮੈਂ ਭਾਊ ਮੈਨੂੰ ਤਾਂ ਰਾਤ ਆਪਦੇ ਕੋਲ ਰੱਖੋ ਨਾ, ਆਪਾਂ ਜੱਫੀਆਂ ਪਾ ਕੇ ਸੋਵਾਂਗੇ ਤੇ ਫਿਰ ਕੱਢ ਲਿਓ ਨਿਚੋੜ ਕਾਹਦੇ ਲਈ। ਮਤਲਬ ਮੈਂ ਕਹਿੰਦਾ
ਮਜੀਠੀਆ ਸਾਹਿਬ, ਐਨਕ ਬੜੀ, ਮਜੀਠੀਆ ਸਾਹਿਬ,
ਤੇਰੀ ਰਾਤ ਮੁੱਕ ਗਈ। ਸਾਨੂੰ ਤਾਂ ਐਵੇਂ
ਮਜੀਠੀਆ ਸਾਹਿਬ, ਐਨਕ ਦਾ ਰਾਜ਼ ਥੋੜਾ ਦੁਬਾਰਾ ਦੱਸੋ ਜੀ।
ਕਾਨੂੰਨ ਵਿਵਸਥਾ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਲਗਾਤਾਰ ਧਮਾਕੇ ਹੋ ਰਹੇ ਨੇ।
ਕਾਨੂੰਨ ਵਿਵਸਥਾ ਜੀ ਟੋਟਲ ਕੋਲੈਪਸ ਹੈ, ਇਹਦਾ ਫੇਲਿਅਰ ਹੈ ਔਰ ਮੇਰੇ ਕਿਹਾ ਨਹੀਂ ਕੁਝ ਵੱਧ ਫੇਲਿਅਰ ਹੋ ਜਾਣਾ। ਤੁਹਾਡੇ ਸਾਹਮਣੇ ਹੀ ਹੈ, ਜਦੋਂ ਧਾਰਮਿਕ ਸਥਾਨਾਂ 'ਚ ਹਿੰਦੂ ਸਿੱਖ ਏਕਤਾ ਨੂੰ ਉੱਥੇ ਸ਼ਰੇਆਮ ਕਹਿ ਕੇ, ਵਾਰਨਿੰਗ ਦੇ ਕੇ, ਉਹ ਪੰਡਿਤ ਜੀ ਨੂੰ ਕਿਹਾ ਗਿਆ ਸੀਗਾ ਕਿ ਤੈਨੂੰ ਟਾਰਗੇਟ ਕਰਾਂਗੇ, ਕਰਤਾ। ਇਹ ਤਾਂ ਸ਼ੁਕਰ ਹੈ ਭੁੱਲਰ ਸਾਹਿਬ ਨੇ ਇਹ ਨਹੀਂ ਕਹਿ ਦਿੱਤਾ ਕਿ ਟਾਇਰ ਪਾਟਿਆ ਸੀ ਜਾਂ ਰੇਡੀਏਟਰ ਪਾਟਿਆ, ਕਿਉਂਕਿ ਭੁੱਲਰ ਸਾਹਿਬ ਕਹਿ ਸਕਦੇ ਆ।
ਮਗਰ ਜਦੋਂ ਉਹ ਵੀਡੀਓ ਸਾਹਮਣੇ ਆ ਗਈ ਕਿ ਉਹਨੇ ਕਿਵੇਂ ਪਿੰਨ ਖਿੱਚਿਆ ਤੇ ਗ੍ਰਨੇਡ ਸਿੱਟਿਆ, ਇਹ ਸ਼ੁਕਰਗੁਜ਼ਾਰ ਹੈ ਮੈਂ ਸੱਚੇ ਪਾਤਸ਼ਾਹ ਦਾ ਕਿ ਉਸ ਧਾਰਮਿਕ ਸਥਾਨ ਦਾ ਅੰਦਰ, ਬਾਹਰ ਤਾਂ ਨੁਕਸਾਨ ਹੋਇਆ, ਅੰਦਰ ਕੁਝ ਨਹੀਂ ਹੋਇਆ, ਨੁਕਸਾਨ ਤੋਂ ਬਚਾਅ ਰਹਿ ਗਿਆ ਜਾਨੀ ਮਾਲੀ। ਔਰ ਇਹ ਸੈਕੰਡ ਥਰਡ ਇਨਸੀਡੈਂਟ ਹੈ ਜਿੱਥੇ ਹਿੰਦੂ ਭਾਈਚਾਰੇ ਨੂੰ ਟਾਰਗੇਟ ਕੀਤਾ ਗਿਆ। ਇਸ ਤੋਂ ਪਹਿਲਾਂ ਜੈਂਤੀਪੁਰ ਹੋਇਆ। ਔਰ ਤੁਸੀਂ ਇਹ ਵੇਖ ਲਓ, 15 15 ਗ੍ਰਨੇਡ ਅਟੈਕ ਹਮਲੇ ਹੋ ਗਏ, ਜਿਹਨੂੰ ਪਹਿਲਾਂ ਸਰਕਾਰ ਕਹਿੰਦੀ ਰਹੀ ਹੈ that this is tyre ਪਾਟਿਆ, ਇਹ ਸਿਲੰਡਰ ਪਾਟਿਆ, ਮਤਲਬ ਤੁਹਾਡੀ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਕੀਤੀ। ਹੁਣ ਤਾਂ ਜਦੋਂ ਸੀਸੀਟੀਵੀ ਫੁਟੇਜ ਹੀ ਸਾਹਮਣੇ ਆ ਗਈ ਹੈ ਤੇ ਫਿਰ ਇਹਨਾਂ ਨੂੰ ਲਾਜਵਾਬ ਨੇ। ਇਸ ਲਈ ਟੋਟਲ ਕੋਲੈਪਸ ਹੈ ਜੀ ਲਾਅ ਐਂਡ ਆਰਡਰ ਦਾ। ਔਰ ਜਿਹੜੇ ਪੁਲਿਸ ਦੇ ਅਧਿਕਾਰੀ ਸਾਹਿਬਾਨ ਨੇ ਸ੍ਰੀ ਅੰਮ੍ਰਿਤਸਰ ਸਾਹਿਬ 'ਚ, ਕੱਲ੍ਹ ਤੁਸੀਂ ਉਹ ਵੀਡੀਓ ਵੇਖ ਹੀ ਲਈ ਹੈ, ਜਿੰਨਾ ਜ਼ੋਰ ਉਹ ਕੇਜਰੀਵਾਲ ਨੂੰ ਤੇ ਭਗਵੰਤ ਮਾਨ ਨੂੰ ਮਾਰ-ਮਾਰ ਸੰਗਤਾਂ ਨੂੰ ਮੱਥਾ ਟਿਕਾਉਣ ਤੇ ਲਾ ਰਹੇ ਆ, ਇੰਨਾ ਹੀ ਜ਼ੋਰ ਕਿਤੇ ਭੁੱਲਰ ਸਾਹਿਬ ਲਾਅ ਐਂਡ ਆਰਡਰ ਤੇ ਦੇ ਦੇਣ ਧਿਆਨ, ਤੇ ਮੈਂ ਸਮਝਦਾ ਜਾਨੀ ਮਾਲੀ ਨੁਕਸਾਨ ਤਾਂ ਲੋਕਾਂ ਦਾ ਬਚਾਅ ਹੋ ਸਕਦਾ ਹੈ। 4 ਦਿਨਾਂ 'ਚ ਚਾਰ ਇਨਸੀਡੈਂਟ ਹੋ ਗਏ। ਇਹ ਉੱਥੇ ਜੂਲਰ ਦੇ ਪਹਿਲਾਂ ਗੋਲੀ ਮਾਰੀ, ਉਹ ਮਸਾਂ ਬਚਿਆ, ਬੰਦੂਕ ਗੋਲੀ ਫਸ ਗਈ ਮੈਨੂੰ ਲੱਗਦਾ ਜਾਂ ਉਹਨੂੰ ਵੱਜੀ ਨਹੀਂ। ਉਸ ਤੋਂ ਅਗਲੇ ਦਿਨ ਦਰਬਾਰ ਸਾਹਿਬ 'ਚ ਕਿਵੇਂ ਉਸਨੇ ਰੌਡ ਨਾਲ ਅਟੈਕ ਕੀਤਾ, ਬੰਬ ਸਿੱਟਤਾ, ਔਰ ਹਟ ਵਾਲੇ ਨਹੀਂ ਰਹੇ। ਔਰ ਸੀਐਮ ਸਾਹਿਬ ਇਹਦੇ ਬਾਰੇ ਕੁਝ ਕਹਿ ਨਹੀਂ ਰਹੇ। ਹਾਂ, ਇੱਕ ਗੱਲ ਦੀ ਵਧਾਈ ਹੈ, ਮੇਰੇ ਮਨ ਨੂੰ ਬੜੀ ਤਸੱਲੀ ਹੈ। ਮੈਨੂੰ ਬੜਾ ਘਾਊ ਮਾਊ ਹੁੰਦਾ ਸੀ ਕਿ ਸੀਐਮ ਨਾ ਬਦਲ ਦੇਣ ਸਿੱਧੇ, ਸਾਡਾ ਐਡਾ ਪਿਆਰਾ ਸੱਜਣ।
ਉਹ ਤਾਂ ਅਗਲੇ 5 ਸਾਲ ਦਾ ਵੀ ਰਿਕਾਰਡ ਦੇ ਗਏ ਜੀ, ਕਹਿੰਦੇ ਅਗਲੇ 5 ਸਾਲ ਵੀ ਇਹੀ ਹੈ ਜੀ।
ਉਹ ਤਾਂ ਜਦੋਂ ਕਿਸੇ ਨੂੰ ਟਿਕਾ ਕੇ ਠੋਕਣਾ ਹੁੰਦਾ ਨਾ, ਫਿਰ ਐਂ ਕਹੀਦਾ ਹੁੰਦਾ। ਇਹ ਤਾਂ ਸਮਝੋ, ਕਿਉਂਕਿ ਮੈਂ ਸ਼ੁਭ ਚਿੰਤਕ ਆ ਮਾਨ ਸਾਹਿਬ ਦਾ, ਮੈਂ ਤਾਂ ਉਹਨੂੰ ਕਹੂੰਗਾ ਹੁਣ ਬਾਊ ਕੋਲੋਂ ਬਚ ਜੀਂ।
ਮਜੀਠੀਆ ਸਾਹਿਬ,
ਬਾਊ ਨੇ ਐਡੇ ਲਫ਼ਜ਼ ਤੇਰੇ ਲਈ ਵਰਤਤੇ ਨਾ ਕਿ ਅਗਲੇ 5 ਸਾਲ ਵੀ, ਮੈਨੂੰ ਲੱਗਦਾ ਅਗਲੇ 24 ਘੰਟੇ ਵੀ ਸੌਖੇ ਕੱਢ ਲੈ ਤੇ ਚੰਗੇ ਰਹੇਗਾ। ਕੋਈ ਗਿਆ ਰਿਹਾ ਕਿਹਦੇ ਘਰੇ? ਰਿਹਾ ਕਿਹਦੇ ਘਰੇ? ਡਾਕਟਰ ਨਿੱਜਰ ਸਾਹਿਬ ਦੇ ਘਰ ਰਿਹਾ, ਜਿਹਨੂੰ ਭਗਵੰਤ ਮਾਨ ਨੇ ਲਾਹਤਾ ਸੀ ਆਪਦੀ ਵਜ਼ੀਰੀ ਤੋਂ, ਡਾਇਰੈਕਟਲੀ ਨਹੀਂ ਮਗਰ ਅੰਦਰ ਖਾਤੇ ਮੀਡੀਆ ਤੱਕ, ਮੇਰੇ ਤੱਕ ਸੁਨੇਹੇ ਲਾਏ ਕਿ ਇਹਨਾਂ ਤੇ ਕਰਪਸ਼ਨ ਦੇ ਆਰੋਪ ਹੈ। ਜਦ ਭਗਵੰਤ ਮਾਨ ਜਿਹਨੂੰ ਵਜ਼ੀਰੀ ਤੋਂ ਹਟਾ ਰਿਹਾ ਤੇ ਆਪਾਂ ਕੇਜਰੀਵਾਲ ਸਾਹਿਬ ਉਹਦੇ ਘਰੇ ਰਹਿ ਰਹੇ ਆ, ਇਹਦੇ ਮਾਇਨੇ ਬਹੁਤ ਖਤਰਨਾਕ, ਸਿੱਟੇ ਬਹੁਤ ਖਤਰਨਾਕ ਨਿਕਲ ਸਕਦੇ। ਔਰ ਦੇਖੋ, ਪਬਲਿਕ ਪਰਸਨਲੀ ਮੈਂ ਤਾਂ ਚਾਹੁੰਦਾ ਕਿ ਸੀਐਮ ਨੂੰ ਨਾ ਬਦਲੋ, ਕਿਉਂਕਿ ਇਸ ਤੋਂ ਵਧੀਆ ਸੀਐਮ ਆਪੋਜੀਸ਼ਨ ਪਾਰਟੀਆਂ ਨੂੰ ਨਹੀਂ ਲੱਭ ਸਕਦਾ।
ਮਜੀਠੀਆ ਸਾਹਿਬ।
ਸੁਣ ਲਓ, ਸੁਣ ਲਓ, ਸੁਣ ਲਓ, ਜਿਹੜੇ ਦਿਨ ਦਿਹਾੜੇ ਚੌਹਾਲ ਡੈਮ 'ਚ ਜੋ ਕੁਝ ਕਰ ਜੇ ਹੋ, ਗਦੈਲੇ ਤੱਕ ਉਹਨੇ ਤਿੰਨ ਚਾਰ ਬਦਲਣੇ ਪੈ ਗਏ। ਇਸ ਲਈ ਸਾਨੂੰ ਤਾਂ ਨਹੀਂ ਲੱਭ ਸਕਦਾ ਇਹ ਜਿਹਾ ਨਮੂਨਾ, ਮਗਰ ਜੇ ਇਹ ਬਦਲ ਗਿਆ, ਹਾਂ, ਪੰਜਾਬ ਦਾ ਜ਼ਰੂਰ ਨੁਕਸਾਨ ਹੈ। ਜੇ ਮੈਂ ਪੰਜਾਬ ਦੇ ਲੋਕਾਂ ਪੱਖੋਂ ਵੇਖਾਂ, ਅੱਜ ਪੰਜਾਬ 4 ਲੱਖ ਕਰੋੜ ਦਾ ਕਰਜ਼ਈ ਹੈ। ਪੰਜਾਬ 'ਚ ਬੇਰੋਜ਼ਗਾਰੀ ਹੱਦ ਤੋਂ ਵੱਧ ਹੈ। ਅੱਜ ਪੰਜਾਬ 'ਚ ਤਾਂ ਬਹੁਤ ਵੱਡਾ ਨੁਕਸਾਨ ਹੈ। ਮੈਂ ਤਾਂ ਤਦੇ ਕਿਹਾ, ਜੇ ਆਪੋਜੀਸ਼ਨ ਪਾਰਟੀ ਦੇ ਨਜ਼ਰੀਆ ਵੇਖੋ ਤੇ ਸਾਨੂੰ ਤਾਂ ਫਿਰ ਇਹ ਜਿਹਾ ਹੀ ਸੂਟ ਕਰੂਗਾ, ਤਦੇ ਅਸੀਂ ਆਪ ਦੀ ਗੱਲ ਰੱਖ ਸਕਾਂਗੇ। ਕੋਈ ਸਿਆਣਾ ਬੰਦਾ ਆ ਗਿਆ ਤੇ ਉਹ ਸੁਭਾਵਿਕ ਹੈ, ਕੰਮ ਠੀਕ ਠੂਕ ਕਰਨ ਲੱਗ
ਮਜੀਠੀਆ ਸਾਹਿਬ, ਭਗਵੰਤ ਮਾਨ ਕਹਿੰਦਾ ਜੀ ਅਸੀਂ 3 ਸਾਲ ਜਿਹੜੇ ਬੇਮਿਸਾਲ, ਭਗਵੰਤ ਮਾਨ ਸਾਹਿਬ ਕਹਿੰਦੇ ਜੀ, ਅਖਬਾਰਾਂ ਦੇ ਵਿੱਚ ਅੱਜ ਵੀ ਪੂਰੇ ਬਿਆਨ ਲੱਗੇ ਪਏ ਨੇ, ਕਹਿੰਦਾ ਪੂਰਾ ਪੇਜ ਆ ਜੀ, ਕਹਿੰਦੇ 3 ਸਾਲ ਬੇਮਿਸਾਲ, ਕਹਿੰਦਾ ਕੰਮ ਬੋਲਦਾ ਸਾਡਾ ਜੀ ਪੂਰਾ।
ਨਹੀਂ, ਉਹ ਕੰਮ ਬੋਲਦਾ ਕਿ ਐਤਕੀ ਕਾਮ ਬੋਲਦਾ ਕਿ ਕੰਮ ਬੋਲਦਾ, ਇਹ ਨਹੀਂ ਪੜ੍ਹਿਆ ਮੈਂ ਧਿਆਨ ਨਾਲ, ਉੱਤੇ ਲਿਖਿਆ ਕੀ ਸੀ?
ਮਜੀਠੀਆ ਸਾਹਿਬ।
ਕੰਮ ਬੋਲਦਾ ਕਿ ਕਾਮ ਬੋਲਦਾ, ਕੀ ਬੋਲੇ ਲਿਖਿਆ ਉਹਨੇ?
ਕੰਮ ਬੋਲਦਾ।
ਦੂਜੀ ਗੱਲ ਕਹਿੰਦਾ ਪਤਾ ਨਹੀਂ ਉਹ ਪੜ੍ਹਾਈ ਕਰੋ ਕੀ ਲਿਖਿਆ ਪਹਿਲੇ ਪੇਜ ਤੇ, ਕੀ ਰੌਸ਼ਨੀ, ਕੀ ਲਿਖਿਆ ਪਤਾ ਨਹੀਂ ਕਾਹਦੀ ਰੌਸ਼ਨੀ ਉਹਦੇ।
ਮਜੀਠੀਆ ਸਾਹਿਬ, ਇੱਕ ਬਣਿਆ ਸੀਗਾ, ਉਸ ਨੂੰ ਕਿਵੇਂ ਦੇਖਦੇ ਹੋ ਕਿ ਹੁਣ ਅਕਾਲੀ ਦਲ 'ਚ ਸਭ ਕੁਝ ਠੀਕ ਹੈ?
ਮਜੀਠੀਆ ਸਾਹਿਬ, ਇੱਕ ਸਵਾਲ ਹੈ ਮੇਰਾ।
ਕਿਉਂਕਿ ਭੂੰਦੜ ਸਾਹਿਬ ਨੇ ਇੱਥੋਂ ਤੱਕ ਕਹਿਤਾ ਸੀਗਾ।
ਤੁਹਾਡਾ ਚੈਨਲ ਕਿਹੜਾ?
NRI TV channel ਹੈ ਸਰ।
ਆ NRI 'ਚ ਸਭ ਠੀਕ ਆ ਤੁਹਾਡਾ?
ਸਭ ਠੀਕ ਹੈ।
ਬਸ ਫਿਰ don't worry, ਤੁਸੀਂ ਆਪ ਦਾ ਫਿਕਰ ਕਰਨਾ, ਅਸੀਂ ਆਪ ਦਾ ਫਿਕਰ ਕਰਨਾ।
ਹਾਂ, ਮਜੀਠੀਆ ਸਾਹਿਬ, ਜਿਹੜਾ
ਸਵਾਰੀ ਆਪਦੇ ਸਮਾਨ ਲਈ ਆਪ ਜ਼ਿੰਮੇਵਾਰ ਹੈ।
ਮਜੀਠੀਆ ਸਾਹਿਬ, ਜਿਹੜਾ ਅਕਾਲ ਤਖਤ ਦੇ ਜਥੇਦਾਰ ਨੂੰ ਹਟਾਉਣਾ, ਕੀ ਸਮਝਦੇ ਇੱਕਦਮ, ਕੀ ਲੱਗਦਾ?
ਤੁਸੀਂ ਨਾ ਜੀ, ਅੱਜ ਦੀ ਡੇਟ ਹੈ, ਅੱਜ ਇਹ ਕਿੱਥੇ ਖੜੇ ਹੋ ਤੁਸੀਂ?
ਆਪਾਂ ਸਿਵਲ ਲਾਈਨ ਪਟਿਆਲਾ ਜੀ।
ਇਹ ਪੜ੍ਹੋ, ਪੜ੍ਹ ਕੇ ਸੁਣਾਓ ਮੈਨੂੰ। ਸਿਵਲ ਲਾਈਨ ਪਟਿਆਲਾ।
ਚਲੋ ਸਰ, ਦੱਸ ਦਿਓ ਸਾਡਾ ਵੀ।
ਅੱਜ ਸੁਪਰੀਮ ਕੋਰਟ ਦੇ ਆਰਡਰਾਂ ਤਹਿਤ ਇੱਥੇ ਆਏ ਆ।
ਥੋੜਾ ਮਾੜਾ ਦੱਸ ਦਿਓ।
ਤੁਸੀਂ ਗੱਲ ਨੂੰ ਸਮਝੋ, ਨਾ ਦਾਸ ਭੱਜ ਚੱਲਿਆ, ਨਾ ਤੁਹਾਨੂੰ ਕੁਝ ਹੋ ਚੱਲਿਆ।
ਚਲੋ, ਐਨਕ ਦਾ
ਇਹ ਤੁਸੀਂ ਥੋੜਾ ਬਚ ਬੁੱਚ ਕੇ ਪਬਲਿਕ 'ਚ ਫਿਰਿਆ ਕਰੋ। ਇਹ ਬੰਬ ਕੋਈ ਪਤਾ ਨਹੀਂ ਕੌਣ ਕਿੱਧਰ ਨੂੰ ਚਲਾ ਦੇ, ਰੱਬ ਤੁਹਾਨੂੰ ਲੰਮੀਆਂ ਉਮਰਾਂ
ਮਜੀਠੀਆ ਸਾਹਿਬ, ਐਨਕ ਦਾ ਰਾਜ਼ ਤਾਂ ਦੱਸ ਦਿਓ ਮਜੀਠੀਆ ਸਾਹਿਬ।
ਜਿਹਦਾ ਰਾਜ ਹੈ ਨਾ, ਉਹ ਬੰਦਾ ਬਹੁਤ ਨਲਾਇਕ ਜਿਹਾ।
ਸਰ, ਅੱਜ ਐਨਕਾਂ ਲਾਈਆਂ ਸੀ। ਰਾਜਾ ਪ੍ਰਤਾਪ ਬਾਜਵਾ
ਅੱਜ ਐਨਕਾਂ ਲਾਈਆਂ ਸੀ ਤੁਹਾਨੂੰ ਵਿਖਾਉਣ ਵਾਸਤੇ ਕਿ ਕਾਲਾ ਚਸ਼ਮਾ ਜੱਚਦਾ ਕਿ ਨਹੀਂ ਜੱਚਦਾ। ਔਰ ਤੁਹਾਨੂੰ ਤਾਂ ਪਾ ਕੇ ਵਿਖਾਈਆਂ ਸੀ, ਜੇ ਪਾਉਣੀਆਂ ਸੀ ਪਤੰਦਰਾ ਤੇ ਚੰਗੀਆਂ ਪਾ ਲੈਂਦਾ। ਮੈਂ ਆਪ ਦੀਆਂ ਲੈ ਕੇ ਆਇਆ। ਜੇ ਤੁਹਾਡੇ ਚੋਂ ਕਿਸੇ ਦਾ ਉਹਦੇ ਨਾਲ ਪਿਆਰ ਹੈ ਤਾਂ ਮੇਰੀਆਂ ਦੇ ਦਿਓ। ਅਗਲੀ ਵਾਰੀ ਘਸੁੰਨ ਲੱਗੇ ਤੇ ਦਾਸ ਦੀਆਂ ਐਨਕਾਂ ਪਾਵੇ, ਵੇਖੇ ਫਿਰ ਦੁਨੀਆ ਕਿੱਡੀ ਸੋਹਣੀ ਦਿਸਦੀ।
ਠੀਕ ਹੈ।